ਫੋਨ ਕਰਨ ਨੂੰ ਬੜਾ ਜੀ ਕਰੇ।
ਮਾਫੀ ਦੇ ਦਿਓ ਸੰਗਤ ਜੀ, ਮੈਨੂੰ ਮਾਫੀ ਦਵਾ ਦਿਓ।
ਮੈਂ ਤੇਰੇ ਸਹਾਰੇ, ਮੈਂ ਤੇਰੇ ਆਸਰੇ ਹਾਂ। ਮੈਂ ਕੱਲੀ ਹੈਗੀ, ਮੇਰਾ ਕੋਈ ਨਹੀਂ। ਆਹ ਵੇਖੋ, ਤੇਰੇ ਸਿਰ ਤੇ ਸਾਰੀ ਸੰਗਤ ਆਉਣ ਡਈ ਆ। ਚਾਰ ਪੁੱਤ ਹੋਣ ਤੇ ਇੱਕ ਮਾਂ ਨੂੰ ਨਹੀਂ ਸਾਂਭ ਸਕਦਾ ਕੋਈ। ਤੇ ਵੇਖੋ ਕਿੰਨੇ ਪਰਿਵਾਰ ਨੂੰ ਇਹ ਸਾਂਭਣ ਡਿਆ। ਬੱਚੇ ਦੀ ਵੱਡੀ ਵੱਡੀ ਉਮਰ ਕਰੀਂ। ਰਾਸ਼ਨ ਖਾਨੀ ਆ, ਤੈਨੂੰ ਸੌ ਸੌ ਤੇਰੇ ਪੁੱਤ ਨੂੰ ਅਸੀਸਾਂ ਦੇਨੀ ਆ।
ਜਿਹੜਾ ਕਹਿੰਦੇ ਕਿ ਤੁਸੀਂ ਕਰਦੇ ਕੀ, ਰਾਸ਼ਨ ਹੀ ਵੰਡਦੇ ਜੇ, ਹੋਰ ਤੇ ਕੁਛ ਨਹੀਂ ਨਾ ਕਰਦੇ?
ਨਹੀਂ, ਬੜਾ ਕੁਛ ਕਰਦੇ ਆ। ਕਿੱਥੋਂ ਕਿੱਥੋਂ ਆਣ ਕੇ, ਕੋਈ ਬਜ਼ੁਰਗ ਮੇਰੇ ਵਰਗਾ, ਕੋਈ ਭੈਣਾਂ ਵਿਧਵਾ ਮੇਰੇ ਵਰਗੀਆਂ, ਤੇ ਮੈਂ ਕਿਰਾਏ ਤੇ ਰਹਿਣ ਡਈ ਆ। ਦਵਾਈ ਪੇਪਰ ਮਿਲ ਚੋਂ ਲਿਆਉਣੀ ਆ।
ਪਾਣੀ ਲਿਆਓ ਵੀ, ਪਾਣੀ ਲਿਆਓ। ਮਾਤਾ ਨੂੰ ਸਾਹ ਚੜ੍ਹ ਗਿਆ ਅਸੀਸਾਂ ਦਿੰਦੇ ਦਿੰਦੇ ਹੀ।
ਸੜਕ ਤੋਂ ਲੱਕੜਾਂ ਚੁੱਕ ਕੇ।
ਰਾਸ਼ਨ ਖੜਿਆ ਤੇ ਮਾਤਾ ਦੀ ਸੋਟੀ ਵੀ ਲੈ ਗਿਆ ਤੇ ਮਾਤਾ ਦਾ ਰਾਸ਼ਨ ਵੀ ਲੈ ਗਿਆ ਤੇ ਮਾਤਾ ਨੂੰ ਸੁੱਟ ਗਿਆ ਉੱਥੇ। ਇਸ ਤਰ੍ਹਾਂ।
ਮੈਂ ਇੱਕ ਇਨਸੀਡੈਂਟ ਸ਼ੇਅਰ ਕਰਨਾ ਹੈ।
ਹਾਂ, ਕਰੋ, ਕਰੋ।
ਨੈਸ਼ਨਲ ਲੈਵਲ ਦਾ ਐਗਜ਼ਾਮ ਸੀ ਤੇ ਉਹ ਮੈਂ ਦਿੱਤਾ ਤੇ ਮੈਨੂੰ ਜਦੋਂ ਸੇਵਾ ਕੀਤੀ ਤੇ ਕਾਫੀ ਅਸੀਸਾਂ ਮਿਲੀਆਂ ਮੈਨੂੰ। ਮੇਰੀ ਸਿਸਟਰ ਨੇ ਮੈਨੂੰ ਦੱਸਿਆ ਕਿ ਫੋਨ ਤੇ ਮੈਸੇਜ ਆਇਆ।
ਟੌਪ ਕੀਤਾ ਸੀ ਤੁਸੀਂ?
ਟੌਪ ਕੀਤਾ, ਮਤਲਬ ਉਹਦਾ ਹੀ ਨਤੀਜਾ ਸੀ।
ਕਿਆ ਬਾਤ ਹੈ। ਆ ਲਓ ਮੇਰੇ ਕੋਲ, ਮੇਰੀ ਬਾਂਹ ਫੜ ਲਓ।
ਮੇਰਾ ਤੇਰੇ ਨਾਲ ਫੋਨ ਕਰਨ ਨੂੰ ਬੜਾ ਜੀ ਕਰੇ।
ਕਿਉਂ? ਆ ਇੱਥੇ ਲਾ ਦਾਂ ਮੈਂ? ਹਾਂਜੀ।
ਮੈਂ ਆਖਿਆ ਮੈਂ ਆਪਣੇ ਪੁੱਤ ਨਾਲ ਗੱਲ ਕਰਨੀ ਆ।
ਤੇ ਕਰ ਲੈਣੀ ਸੀ ਗੱਲ।
ਤੁਸੀਂ ਮੁੜ ਕੇ ਕੱਟ ਦਿੱਤਾ ਸੀ ਫੋਨ।
ਨਹੀਂ, ਕਦੋਂ ਕੱਟਿਆ ਸੀ?
ਕੱਟ ਦਿੱਤਾ ਸੀ, ਆਂਹਦੇ ਹਾਂ ਮੈਂ ਬਾਅਦ ਚ ਗੱਲ ਕਰੂੰਗਾ।
ਮੈਨੂੰ ਮਾਫੀ ਦੇ ਦਿਓ ਸੰਗਤ ਜੀ, ਮੈਨੂੰ ਮਾਫੀ ਦਵਾ ਦਿਓ ਕਿ ਮੇਰੇ ਕੋਲ ਕਿਤੇ
ਕੋਈ ਨਹੀਂ ਪੁੱਤ, ਕੋਈ ਨਹੀਂ, ਕੋਈ ਨਹੀਂ, ਹੋ ਜਾਣਾ।
ਕੱਟਿਆ ਗਿਆ ਹੋਊਗਾ।
ਕੋਈ ਗੱਲ ਨਹੀਂ।
ਮੈਨੂੰ ਮਾਫੀ ਦੇ ਦਿਓ,
ਹੋ ਜਾਣਾ। ਪੁੱਤ, ਮੈਂ ਤੇਰੇ ਸਹਾਰੇ, ਮੈਂ ਤੇਰੇ ਆਸਰੇ ਹਾਂ।
ਮੇਰੇ ਆਸਰੇ।
ਮੇਰਾ ਬੜਾ ਜੀ ਕਰਦਾ ਮੇਰੇ ਪੁੱਤ ਨੂੰ।
ਨਹੀਂ, ਰੋਂਦੀ ਕਿਉਂ ਮਾਤਾ? ਐਵੇਂ ਰੋਈ ਜਾਂਦੀ ਐ।
ਮੈਂ ਕੱਲੀ ਹੈਗੀ, ਮੇਰਾ ਕੋਈ ਨਹੀਂ, ਮੇਰਾ ਕੋਈ ਨਹੀਂ ਹੈਗਾ, ਮੈਂ ਕੱਲੀ ਹੈਗੀ, ਮੈਂ।
ਕਿਉਂ ਨਹੀਂ ਕੋਈ ਹੈਗਾ? ਤੂੰ ਦੱਸ, ਮੈਂ ਹੈਗਾ ਨਹੀਂ?
ਚਲੋ ਹੈਗਾ ਤੂੰ ਤੇ ਪੁੱਤ। ਆ ਵੇਖੋ, ਤੇਰੇ ਸਿਰ ਤੇ ਸਾਰੀ ਸੰਗਤ ਆਉਣ ਡਈ ਆ। ਤੂੰ ਸ਼ੁਕਰ ਆ ਮੇਰੇ ਪਿਤਾ ਪਰਮੇਸ਼ਰ ਖੁਦਾ ਬਾਪ, ਤੂੰ ਇਹ ਮੇਰਾ ਬੱਚਾ ਕਿੰਨਿਆਂ ਨੂੰ ਸਾਂਭਣ ਡਿਆ। ਇੱਕ ਪੁੱਤ, ਚਾਰ ਪੁੱਤ ਹੋਣ ਤੇ ਇੱਕ ਮਾਂ ਨੂੰ ਨਹੀਂ ਸਾਂਭ ਸਕਦਾ ਕੋਈ। ਤੇ ਵੇਖੋ ਕਿੰਨੇ ਪਰਿਵਾਰ ਨੂੰ ਇਹ ਸਾਂਭਣ ਡਿਆ।
ਧੰਨਵਾਦ।
ਤੇਰੇ ਬੱਚੇ ਦੀ ਵੱਡੀ ਵੱਡੀ ਉਮਰ ਕਰੀਂ ਪਿਤਾ ਪਰਮੇਸ਼ਰ ਖੁਦਾ ਬਾਪ। ਤੇਰਾ ਧੰਨਵਾਦ ਕਰਦੇ ਆਂ, ਤੇਰਾ ਸ਼ੁਕਰ ਕਰਦੇ ਆਂ ਵਾਹਿਗੁਰੂ ਪਰਮਾਤਮਾ। ਇਸ ਬੱਚੇ ਦੀ ਵੱਡੀ ਵੱਡੀ ਉਮਰ ਕਰੀਂ, ਹੇ ਮੇਰੇ ਕੀ ਪਿਤਾ ਪਰਮੇਸ਼ਰ ਜੀ।
ਬੜੀਆਂ ਅਸੀਸਾਂ ਮਾਤਾ, ਬੜੀਆਂ ਬੜੀਆਂ ਅਸੀਸਾਂ ਬਖਸ਼ੀਆਂ ਤੁਸੀਂ।
ਹਾਲੇਲੂਇਆ।
ਪਿਆਰ ਬਖਸ਼ੀਆਂ।
ਧੰਨਵਾਦ।
ਹਨਾ, ਗੁਰੂ ਰਾਮਦਾਸ ਤੁਹਾਡੇ ਨਾਲ ਹੈ ਕਿ ਨਹੀਂ, ਦੱਸੋ?
ਸਭ ਨਾਲ ਹੈ।
ਨਾਲ ਹੈ ਨਾ? ਹਨਾ, ਫਿਰ ਇਕੱਲੇ ਕਿਉਂ ਮਹਿਸੂਸ ਕਰਦੇ ਜੀ?
ਨਹੀਂ, ਇਕੱਲੀ ਤੇ ਨਹੀਂ ਕਰਦੀ ਪੁੱਤ। ਹਾਂਜੀ। ਮਨ ਕਰ ਆਉਂਦਾ ਹੈ। ਉਹ ਕਾਰਡ।
ਲੈ ਮੈਂ ਕਾਰਡ ਕੱਢ ਲੈਣਾ। ਇਹਦੇ ਵਿੱਚ?
ਹਾਂਜੀ।
ਇਹਦੇ ਵਿੱਚ?
ਹਾਂਜੀ।
ਪੁੱਤ, ਰਾਸ਼ਨ ਖਾਨੀ ਆ, ਤੈਨੂੰ ਸੌ ਸੌ ਤੇਰੇ ਪੁੱਤ ਨੂੰ ਅਸੀਸਾਂ ਦੇਨੀ ਆ ਤੈਨੂੰ।
ਹੁਣ ਇੱਥੋਂ ਰਾਸ਼ਨ ਦਾ ਮੁੱਲ ਵੇਖਿਆ ਜੇ? ਜਿਹੜਾ ਕਹਿੰਦੇ ਕਿ ਤੁਸੀਂ ਕਰਦੇ ਕੀ, ਰਾਸ਼ਨ ਹੀ ਵੰਡਦੇ ਜੇ, ਹੋਰ ਤੇ ਕੁਛ ਨਹੀਂ ਨਾ ਕਰਦੇ।
ਨਹੀਂ, ਬੜਾ ਕੁਛ ਕਰਦੇ ਆ।
ਰਾਸ਼ਨ
ਬਹੁਤ ਕੁਛ ਕਰਦੇ ਆ। ਬਹੁਤ ਕੁਛ ਕਰਦੇ ਆ।
ਨਹੀਂ ਨਾ ਹੈਗਾ।
ਬਹੁਤ ਕੁਛ ਕਰਦੇ ਆ।
ਵੇਖੋ ਕਿ ਰਾਸ਼ਨ ਦਾ ਮੁੱਲ ਕੀ ਆ। ਅਬ ਤੁਹਾਡਾ ਕਾਰਡ ਜਮ੍ਹਾਂ ਕਰਾਇਆ, ਆ ਜਮ੍ਹਾਂ ਕਰਾਇਆ।
ਇਸ ਵਕਤ ਮੈਂ ਤੁਹਾਡੇ ਤੇ ਪੁੱਤ, ਬਹੁਤ ਬਹੁਤ ਕਿਰਪਾ ਆ ਤੁਹਾਡੇ ਤੇ। ਪਰਮੇਸ਼ਰ ਤੁਹਾਨੂੰ ਇੰਨਾ ਦਵੇ ਜਿਹੜਾ ਕੋਈ ਨਹੀਂ, ਨਹੀਂ ਪੁੱਤ, ਜੇ ਤੇਰੇ ਆਸਰੇ ਇੰਨੀ ਸੰਗਤ ਬੈਠੀ ਆ।
ਧੰਨਵਾਦ।
ਵੇਖੋ ਕਿੱਥੋਂ ਕਿੱਥੋਂ ਆਣ ਕੇ, ਕੋਈ ਬਜ਼ੁਰਗ ਮੇਰੇ ਵਰਗਾ, ਕੋਈ ਭੈਣਾਂ ਵਿਧਵਾ ਮੇਰੇ ਵਰਗੀਆਂ ਤੇ ਆਪਣੇ ਬੱਚੇ ਪਾਲਣ ਡਈਆਂ ਨੇ।
ਰੋਵੋ ਨਾ ਤੁਸੀਂ, ਰੋਵੋ ਨਾ, ਰੋਵੋ ਨਾ।
ਮੈਨੂੰ ਇਸ ਵਕਤ ਕੋਈ ਸਾਂਭਣ ਵਾਲਾ, ਮੈਂ ਕਿਰਾਏ ਤੇ ਰਹਿਣ ਡਈ ਆਂ। ਜਿਹੜੀ ਮੇਰੀ ਪੈਨਸ਼ਨ ਆਉਂਦੀ ਐ, ਮੈਂ ਕਿਰਾਇਆ ਦੇ ਦੇਨੀ ਆਂ 500। ਤੁਹਾਡੇ ਵਰਗਿਆਂ ਕੋਲੋਂ ਕੋਈ 100 ਦੇ ਦਿੰਦਾ, ਕੋਈ 50 ਦੇ ਦਿੰਦਾ। ਮੈਂ ਜਮ੍ਹਾਂ ਕਰਕੇ ਆਪਣੀ ਦਵਾਈ ਪੇਪਰ ਮਿਲ ਚੋਂ ਲਿਆਉਣੀ ਆਂ। ਮੇਰੇ ਗੋਡੇ, ਮੈਨੂੰ ਬਹੁਤ ਦਰਦਾਂ ਹੁੰਦੀਆਂ ਨੇ।
ਪੁਕਾਰ ਸੁਣਿਓ ਤੁਸੀਂ।
ਹਾਲੇਲੂਇਆ, ਮੇਰੇ ਦਾਤਿਆ ਪਰਮੇਸ਼ਰ ਖੁਦਾ ਬਾਪ ਵਾਹਿਗੁਰੂ, ਗੁਰੂ ਰਾਮਦਾਸ ਬਾਬਾ ਸ਼ਹੀਦਾਂ ਵਾਲਿਆ, ਇਸ ਪੁੱਤ ਦੀ ਐਡੀ ਐਡੀ ਉਮਰ ਵੱਡੀ ਕਰੀਂ, ਇਹਦੇ ਬੱਚੇ ਦੀ ਵੱਡੀ ਉਮਰ ਕਰੀਂ। ਇਹ ਬਹੁਤ ਸੰਗਤ ਸਾਂਭਣ ਡਿਆ। ਪਰਮਾਤਮਾ ਇਹਨੂੰ ਇੰਨਾ ਦੇਈਂ ਜਿਹੜਾ ਕਿਤੇ ਇਹਦੇ ਕੋਲੋਂ ਥੁੜ ਕੇ ਨਾ ਪਵੇ। ਇਹਦੇ ਸਦਾ ਭੜੋਲੇ ਭਰੇ ਰਹਿਣ ਮੇਰੇ ਖੁਦਾ ਬਾਪ। ਤੇਰਾ ਮੈਂ ਧੰਨਵਾਦ ਹਰ ਵੇਲੇ ਕਰਦੀ ਰਹਿਨੀ ਆਂ। ਮੈਂ ਆਪਣਾ ਗੁਰੂ ਤੇ ਨਹੀਂ ਛੋੜਨਾ ਚਾਹੁੰਦੀ, ਮੈਂ ਨਹੀਂ, ਮੈਂ ਸਿੱਖੀ ਸਿਦਕ ਨਹੀਂ ਛੱਡਣਾ, ਪਰ ਮੈਨੂੰ ਯਹੋਵਾ ਦੇ ਹਵਾਲੇ ਹੋਣਾ ਹੀ ਪਿਆ। ਹੇ ਮੇਰੇ ਸੱਚੇ ਪਾਤਸ਼ਾਹ, ਤੈਨੂੰ ਸਾਰਿਆਂ ਨੂੰ ਮੰਨਦੀ ਮੈਂ। ਮੇਰੇ ਖੁਦਾ ਬਾਪ, ਇਹਦੇ ਬੱਚੇ ਦੀ ਵੱਡੀ ਵੱਡੀ ਉਮਰ ਕਰੀਂ।
ਧੰਨਵਾਦ, ਧੰਨਵਾਦ। ਬਹਿ ਜਾਓ। ਪਾਣੀ ਲਿਆਓ ਵੀ, ਪਾਣੀ ਲਿਆਓ।
ਕੋਈ ਨਹੀਂ ਪੁੱਤ, ਨਹੀਂ, ਕੋਈ ਨਹੀਂ।
ਕੁਰਸੀ ਲਿਆਓ, ਕੁਰਸੀ, ਕੁਰਸੀ ਲਿਆਓ।
ਪੁੱਤ।
ਮਾਤਾ ਵੇਖੋ ਜੀ, ਮਾਤਾ ਅਸੀਸਾਂ ਦਿੰਦੀ ਦਿੰਦੀ ਜਿਹੜੀ ਥੱਕ ਗਈ, ਵੇਖ ਲਓ। ਹਨਾ, ਮਾਤਾ ਨੂੰ ਸਾਹ ਚੜ੍ਹ ਗਿਆ ਅਸੀਸਾਂ ਦਿੰਦੇ ਦਿੰਦੇ ਹੀ। ਮਾਤਾ ਬਹਿ ਜਾਓ ਇੱਥੇ, ਇੱਥੇ ਬੈਠੋ, ਬਹਿ ਜਾਓ, ਬਹਿ ਜਾਓ। ਮਾਤਾ ਅਸੀਸਾਂ ਵੇਖੋ, ਅਸੀਸਾਂ ਦੇ ਕਢਾਉਣੀਆਂ ਕਿਤੇ ਸੌਖੀਆਂ ਕਿਤੇ? ਅਸੀਸਾਂ ਕਢਾਉਣੀਆਂ ਸੌਖੀਆਂ ਕਿਤੇ? ਲਓ ਮਾਤਾ ਪਾਣੀ ਪੀ ਲਓ, ਆਹ ਪਾਣੀ ਪੀ ਲਓ।
ਮੇਰੇ ਕੋਲ ਕਿਤੇ ਸਿਲੰਡਰ ਨਹੀਂ, ਮੈਂ ਉਹਦੇ ਤੋਂ ਲੱਕੜਾਂ ਤੋਂ, ਸੜਕ ਤੋਂ ਲੱਕੜਾਂ
ਘਰ 'ਚ ਕੌਣ ਕੌਣ ਰਹਿੰਦਾ ਵਾ?
ਕੋਈ ਇਸ ਵਕਤ ਕੋਈ ਵਾਲਾ ਵੀ ਨਹੀਂ ਸਾਹਬ ਪੁੱਤ, ਕੋਈ ਨਹੀਂ ਸਾਹਬ ਪੁੱਤ ਮੇਰਾ ਇਸ ਵਕਤ। ਤੁਸੀਂ
ਵੇਖੋ, ਇੱਥੇ ਮੈਂ ਅੱਗੇ ਵੀ ਸ਼ਾਇਦ ਜ਼ਿਕਰ ਕੀਤਾ ਹੋਵੇਗਾ ਕਿ, ਸਤਿ ਸ਼੍ਰੀ ਅਕਾਲ ਜੀ, ਕਿ ਮਾਤਾ ਨੇ ਰਾਸ਼ਨ ਖੜਿਆ ਤੇ ਕਿਸੇ ਰਕਸ਼ੇ ਵਾਲੇ ਨੂੰ ਹੱਥ ਦਿੱਤਾ, ਰਕਸ਼ੇ ਤੇ ਬਹਿ ਗਈ ਤੇ ਮਾਤਾ ਨੂੰ 1 ਮਿੰਟ ਲਈ ਉਤਰਨ ਲਈ ਕਿਹਾ ਰਸਤੇ ਵਿੱਚ ਜਾ ਕੇ।
ਤੇ ਮਾਤਾ ਦੀ ਸੋਟੀ ਵੀ ਲੈ ਗਿਆ ਤੇ ਮਾਤਾ ਦਾ ਰਾਸ਼ਨ ਵੀ ਲੈ ਗਿਆ ਤੇ ਮਾਤਾ ਨੂੰ ਸੁੱਟ ਗਿਆ ਉੱਥੇ। ਇਸ ਤਰ੍ਹਾਂ ਹੀ ਮਾਤਾ?
ਹਾਂਜੀ, ਮੈਨੂੰ ਤਾਂ ਇੰਜ ਸੁੱਟਣ ਲੱਗਾ। ਮੈਂ ਕਿਹਾ ਵੇ ਪੁੱਤ, ਮੈਨੂੰ ਸੋਟਾ ਤੇ ਫੜ ਲੈਣ ਦੇ। ਇੰਨਾ ਸ਼ੁਕਰ ਆ ਮੈਂ ਆਪਣਾ ਆਧਾਰ ਕਾਰਡ ਤੇ ਉਹ ਬੈਂਕ ਦੀ ਕਾਪੀ ਫੜ ਲਈ ਸੀ ਛੇਤੀ ਨਾਲ। ਬਾਕੀ ਉਹ ਜਿਹੜਾ ਰਾਸ਼ਨ ਤੁਸੀਂ ਦਿੱਤਾ, ਉਹ ਛੇਤੀ ਨਾਲ ਚੁੱਕ ਕੇ ਭੱਜ ਗਿਆ ਲੈ ਕੇ। ਮੈਂ ਆਵਾਜ਼ਾਂ ਮਾਰਦੀ ਰਹੀ ਅੱਗੇ, ਆ ਪੁੱਤ ਮੈਨੂੰ, ਮੈਂ ਤੇ ਆਖਿਆ ਖੁਣੀ ਇਹਨੇ ਉੱਤੋਂ ਦੀ ਆਉਣਾ ਆ।
ਉੱਤੋਂ ਦੀ ਆਉਣਾ ਵਾ।
ਮੈਂ ਆਖਿਆ ਚਲੋ ਉਹ ਜਾਣਾ।
ਦੇਖੋ, ਇੱਕ ਦੇਣ ਵਾਲਾ ਤੇ ਇੱਕ ਖੋਹਣ ਵਾਲਾ, ਦੋਵਾਂ 'ਚ ਜ਼ਮੀਨ ਆਸਮਾਨ ਦਾ ਫਰਕ ਹੈਗਾ ਨਾ ਇੱਕ।
ਮੈਂ ਕਿਹਾ ਇਹਦੇ ਬੱਚੇ
ਹੁਣ ਜਿਹੜਾ ਖੋਹਣ ਵਾਲਾ ਵਾ, ਉਹਦੇ ਉੱਤੇ ਫੇਰ ਤਰਸ ਲੋਕੀ ਕਰੀ ਜਾਂਦੇ ਆ, ਤੇ ਜਿਹੜਾ ਗੁਰੂ ਰਾਮਦਾਸ ਜੀ ਦੀ ਕਿਰਪਾ ਸਦਕਾ ਗੁਰੂ ਰਾਮਦਾਸ ਵੰਡਣ ਦੇ ਲਈ ਮੋਢੇ ਦੇ ਉੱਤੇ ਜਿਹੜਾ ਭਾਰ ਬਖਸ਼ਿਆ ਵਾ ਨਾ, ਉਹਨੂੰ ਭੰਡੀ ਜਾਂਦੇ ਲੋਕੀ।
ਅਸੀਂ ਉਹਦੀ ਨਜ਼ਰ
ਹੈਂ?
ਅਸੀਂ ਭੁੱਖੇ ਹੋਣੇ ਆ। ਮੈਂ
ਮਾਤਾ ਨੇ ਫੇਰ ਅਸੀਸ ਦਿੱਤੀ, ਵੇਖੋ, ਕਿ ਉਹ ਉਸ ਰਕਸ਼ੇ ਵਾਲੇ ਦੇ ਬੱਚੇ ਭੁੱਖੇ ਹੋਣਗੇ ਕਿ ਜਿਹੜਾ ਉਹਨੇ ਮੇਰੇ ਕੋਲ ਰਾਸ਼ਨ ਖੋਹ ਕੇ ਲੈ ਗਿਆ, ਫੇਰ ਨਹੀਂ ਫਟਕਾਰ ਦਿੱਤੀ।
ਨਾ।
ਇੱਥੋਂ ਆਂਹਦੇ ਆ ਕਿ ਮਾਂ ਦੀ ਅਸੀਸ ਦੇ ਵਿੱਚ ਕਿੱਡੀ ਕੁ ਵੱਡੀ ਤਾਕਤ ਹੁੰਦੀ। ਹੁਣ ਇਹ ਅਸੀਸਾਂ ਨਾ ਲੱਗਣਗੀਆਂ ਸਾਨੂੰ? ਇਹ ਅਸੀਸਾਂ ਜਿੰਨੇ ਵੀ ਆ ਇੱਥੇ ਸਾਰੇ ਜਣੇ ਜਿਹੜੇ ਸੇਵਾਵਾਂ ਕਰਦੇ ਆ, ਇਹਨਾਂ ਨੂੰ ਅਸੀਸਾਂ ਨਾ ਲੱਗਣਗੀਆਂ? ਕਿਉਂ, ਅਸੀਸਾਂ ਲੱਗਣਗੀਆਂ ਕਿ ਨਹੀਂ ਲੱਗਣਗੀਆਂ? ਆ ਲਓ, ਮਾਤਾ ਆਂਹਦੀ ਆ, ਲੈ ਲਓ। ਇੱਕ ਪਾਸੇ ਮਾਤਾ ਆਂਹਦੀ ਆ ਕਿ ਮੇਰੇ ਕੋਲ ਖੋਹ ਕੇ ਲੈ ਗਿਆ, ਉਹਦੇ ਬੱਚੇ ਭੁੱਖੇ ਹੋਣਗੇ, ਤਾਂ ਕਰਕੇ ਖੋਹ ਕੇ ਲੈ ਗਿਆ। ਤੇ ਇਹ ਜਿਹੜੇ ਤੇ ਇੱਕ ਖੋਹਣ ਵਾਲਾ, ਉਹਦੇ ਉੱਤੇ ਫੇਰ ਲੋਕੀ ਤਰਸ ਕਰਦੇ ਆ, ਇੱਕ ਜਿਹੜਾ ਵੰਡਣ ਵਾਲਾ ਵਾ, ਉਹਨੂੰ ਫੇਰ ਲੋਕੀ ਭੰਡੀ ਜਾਂਦੇ ਆ। ਤੇ ਐਸੀਆਂ ਐਸੀਆਂ ਮਾਤਾਵਾਂ ਦੀਆਂ ਜਿਹੜੀਆਂ ਅਸੀਸਾਂ ਸਾਨੂੰ ਨਾ ਲੱਗਣਗੀਆਂ?
ਨਹੀਂ, ਜ਼ਰੂਰ ਲੱਗਣਗੀਆਂ ਜੀ।
ਲੱਗਣਗੀਆਂ ਨਾ, ਹਨਾ? ਇਹ ਲੱਗਣੀਆਂ ਉਹਨਾਂ ਉਹਨਾਂ ਨੂੰ ਆ ਜਿਨ੍ਹਾਂ ਜਿਨ੍ਹਾਂ ਨੇ ਸੇਵਾਵਾਂ ਦੇ ਵਿੱਚ ਹਿੱਸੇ ਪਾਏ ਆ, ਚਾਹੇ ਇਹ ਸੇਵਾ ਵਾ, ਚਾਹੇ ਕੋਈ ਵੀ ਦੁਨੀਆ ਦੇ ਉੱਤੇ ਸੇਵਾ।
ਸਹੀ ਗੱਲ।
ਇਸੇ ਕਰਕੇ ਸੇਵਾਵਾਂ ਜ਼ਰੂਰ ਕਰਿਆ ਕਰੀਏ। ਇੱਕ ਬਜ਼ੁਰਗ ਦੀ, ਇੱਕ ਭੈਣ ਦੀ, ਇੱਕ ਮਾਤਾ ਦੀ, ਇੱਕ ਬਜ਼ੁਰਗਾਂ ਦੀ ਅਸੀਸਾਂ ਲੈਣੀਆਂ ਬਹੁਤ ਜ਼ਿਆਦੀਆਂ ਔਖੀਆਂ ਜੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ। ਤੇ ਇੱਕ ਮਾਤਾ ਰਾਸ਼ਨ ਲੈ ਕੇ ਜਾਂਦੇ ਤੇ ਅਸੀਸਾਂ ਵੇਖੋ, ਢੇਰਾਂ ਢੇਰ ਅਸੀਸਾਂ ਦੇ ਦਿੱਤੀਆਂ ਸਾਨੂੰ। ਹੁਣ ਇਹ ਅਸੀਸਾਂ ਸਾਨੂੰ ਨਹੀਂ ਪਤਾ ਲੱਗਣਾ ਕਿ ਅਸੀਸਾਂ ਕਿੱਥੇ ਕੰਮ ਕਰ ਜਾਣੀਆਂ ਵਾ। ਅਸੀਸਾਂ ਸਾਨੂੰ ਵਿਖਦੀਆਂ ਨਹੀਂ ਆ।
ਨਹੀਂ, ਨਹੀਂ, ਸਹੀ ਗੱਲ ਹੈ ਵੀਰ ਜੀ।
ਅਸੀਸਾਂ ਵਿਖਦੀਆਂ ਨਹੀਂ ਆ। ਅਸੀਸਾਂ ਜਿਹੜੀਆਂ ਵਾ, ਜਦੋਂ ਕਾਰਜ ਜਿਹੜੇ ਸਹੀ ਹੁੰਦੇ ਆ ਨਾ, ਉਦੋਂ ਪਤਾ ਲੱਗਦਾ ਕਿ ਇਹ ਕਿਸੇ ਨੇ ਸਾਨੂੰ ਅਸੀਸ ਦਿੱਤੀ ਸੀ ਕਿਸੇ ਨੇ, ਹੈਨਾ?
ਮੈਂ ਇੱਕ ਇਨਸੀਡੈਂਟ ਸ਼ੇਅਰ ਕਰਨਾ ਹੈ।
ਹਾਂ, ਕਰੋ, ਕਰੋ।
ਮੈਂ ਐਕਚੁਅਲੀ ਇੱਥੇ ਅਕਤੂਬਰ ਦੀ 10th ਨੂੰ ਮੈਂ ਜੁਆਇਨ ਕੀਤਾ ਸੀ ਤੇ ਮੈਂ ਆਇਆ ਇੱਧਰ ਤੇ ਮੇਰਾ ਐਗਜ਼ਾਮ ਸੀ 8th of October ਨੂੰ ਤੇ ਮੈਂ ਕਾਫੀ ਡਰਿਆ ਸੀ ਉਦੋਂ। ਤੇ ਮਤਲਬ ਉਹ ਹੈਗਾ ਸੀ ਕੋਈ ਨੈਸ਼ਨਲ ਲੈਵਲ ਦਾ ਐਗਜ਼ਾਮ ਸੀ ਤੇ ਉਹ ਮੈਂ ਦਿੱਤਾ ਤੇ ਮੈਨੂੰ ਕੋਈ ਨਾ ਉਹਦੇ ਵਿੱਚ ਸ਼ੋਰਿਟੀ ਨਹੀਂ ਸੀ ਵੀ ਮੇਰੇ ਮਤਲਬ ਵਧੀਆ ਮਾਰਕਸ ਆ ਜਾਣਗੇ। ਤੇ ਮੈਂ 10th ਨੂੰ ਇੱਥੇ ਆਇਆ ਤੇ ਮੈਂ ਜਦੋਂ ਸੇਵਾ ਕੀਤੀ ਤੇ ਕਾਫੀ ਅਸੀਸਾਂ ਮਿਲੀਆਂ ਮੈਨੂੰ। ਤੇ ਲੱਕੀਲੀ ਜਦੋਂ 11th ਨੂੰ ਫਿਰ ਮੇਰੇ ਸਿਸਟਰ ਨੇ ਮੈਨੂੰ ਦੱਸਿਆ ਕਿ ਫੋਨ ਤੇ ਮੈਸੇਜ ਆਇਆ ਤੇ ਉਹ ਮੇਰੇ ਮਾਰਕਸ ਇੰਨੇ ਜ਼ਿਆਦਾ ਅਨਐਕਸਪੈਕਟਡ ਆਏ ਨਾ ਕਿ ਮੈਂ ਸੋਚੇ ਵੀ ਨਹੀਂ ਸੀ। ਤੇ ਉਹ ਲੱਕੀਲੀ ਮੈਂ ਹੀ ਟੌਪ ਕੀਤਾ ਸੀ ਉਹ ਐਗਜ਼ਾਮ ਵਿੱਚ।
ਅੱਛਾ, ਤੁਸੀਂ ਟੌਪ ਕੀਤਾ ਸੀ ਤੁਸੀਂ?
ਟੌਪ ਕੀਤਾ, ਮਤਲਬ ਜਿਹੜੇ ਮੇਰੇ ਸਕੂਲ ਲੈਵਲ ਹਾਂਜੀ, ਹਾਂਜੀ।
ਸਕੂਲ ਲੈਵਲ ਦੇ ਹੈਗੇ ਸੀ, ਟੌਪ ਕੀਤਾ।
ਉਹਦੇ ਵਿੱਚ ਮੈਂ ਟੌਪ ਕੀਤਾ ਸੀ ਤੇ ਉਹ ਫਿਰ ਮੈਨੂੰ ਜਿਹੜਾ ਮੇਰੇ ਫੈਮਿਲੀ ਨੇ ਵੀ ਕਾਫੀ ਉਦੋਂ ਮੈਨੂੰ ਸਪੋਰਟ ਹਾਂਜੀ।
ਸਪੋਰਟ ਕੀਤਾ।
ਤੇ ਉਹ ਜਿਹੜਾ ਮੈਨੂੰ ਇੰਸੀਡੈਂਟ ਮੈਨੂੰ ਐਂ ਲੱਗਾ ਵੀ ਸ਼ਾਇਦ ਜਿਹੜਾ ਮੈਂ 10th ਨੂੰ ਜਿੱਦਾਂ ਆਇਆ ਇੱਥੇ, ਮੈਂ ਸੇਵਾ ਕੀਤੀ, ਜਿਹੜੀ ਮੈਨੂੰ ਅਸੀਸਾਂ ਮਿਲੀਆਂ ਬਜ਼ੁਰਗਾਂ ਤੋਂ, ਉਹਦਾ ਹੀ ਨਤੀਜਾ ਸੀ।
ਕਿਆ ਬਾਤ ਹੈ, ਸਹੀ ਗੱਲ ਆ ਬਿਲਕੁਲ। ਇੱਥੋਂ ਪਤਾ ਲੱਗਦਾ ਨਾ, ਮੈਂ ਅੱਗੇ ਵੀ ਬੋਲ ਕੇ ਹਟਿਆ ਕਿ ਇਹ ਅਸੀਸਾਂ ਜਿਹੜੀਆਂ ਵਾ ਉਹ ਸਾਨੂੰ ਵਿਖਦੀਆਂ ਨਹੀਂ ਆ।
ਹਾਂਜੀ।
ਕਿਸੇ ਵੱਲੋਂ ਢਿੱਡ ਚੋਂ ਜਦੋਂ ਅਸੀਸ ਦਿੰਦਾ ਨਾ, ਇੱਕ ਤੇ ਮੂੰਹ ਰੱਖੀ ਅਸੀਸ ਦਿੰਦਾ ਨਾ ਕਿ ਰੱਬ ਤੇਰੇ ਬੱਚੇ ਜੀਣ, ਤੂੰ ਵੱਡੀ ਉਮਰ ਹੋਵੇ, ਤੇਰਾ ਕਾਰੋਬਾਰ ਸੋਹਣਾ ਚੱਲੇ। ਇੱਕ ਤੇ ਮੂੰਹ ਦਾ ਤੇ ਅੰਦਰੋਂ ਹੋਰ ਕੁਛ ਹੁੰਦੇ ਆ। ਇੱਕ ਹੁੰਦਾ ਵਾ ਕਿ ਜਿਹੜਾ ਦਰਦ ਦੇ ਵਿੱਚੋਂ ਅਸੀਸ ਨਿਕਲਦੀ ਹੈ ਨਾ, ਜਿਹੜੀ ਮਾਂ ਜਿਸ ਤਰ੍ਹਾਂ ਬਹੁਤ ਜ਼ਿਆਦਾ ਦਰਦ ਵਾ, ਇੱਥੇ ਜਿੰਨੀਆਂ ਭੈਣਾਂ ਮਾਤਾਵਾਂ ਬੈਠੀਆਂ, ਇਹਨਾਂ ਦਾ ਦਰਦ, ਇਹਨਾਂ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਦਰਦ ਆ। ਉਸ ਦਰਦ ਦੇ ਵਿੱਚ ਜਦੋਂ ਅਸੀਸ ਨਿਕਲਦੀ ਹੈ ਨਾ, ਉਹ ਅਸੀਸ ਜਿਹੜੀ ਆ ਉਹ ਸਾਨੂੰ ਵਿਖਦੀ ਨਹੀਂ, ਪਰ ਉਹ ਕਾਰਜ ਐਸੇ ਕਰ ਜਾਂਦੀ ਆ ਕਿ ਜਿਹੜੀ ਉਹਦੇ ਅਸੀਸਾਂ ਸਦਕੇ ਕਿਤੇ ਨਾ ਕਿਤੇ ਪਹੁੰਚਾ ਦਿੰਦੀ ਸੀ। ਕਿਉਂ ਜੀ? ਠੀਕ ਹੈ ਨਾ? ਹਾਂ, ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਜੇ, ਸਾਰੇ ਜਣੇ ਆਏ ਜੇ, ਸਾਰੇ ਜਣੇ, ਸਾਰੇ ਵਲੰਟੀਅਰ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਅਸੀਸਾਂ ਜਾਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।